ਆਪਾਂ ਆ ਆਪਾਂ ਕੋ ਹੈਗਾ ਕਮੀਜ਼, ਆ ਵੇਖੋ। ਹੁਣ ਆਪਾਂ ਤੁਹਾਨੂੰ ਦੱਸਾਂਗੇ ਬਾਜੂ ਕਿਵੇਂ ਲਾਉਣੀ ਆ, ਬਾਜੂ ਦੇ ਮੋਢੇ ਤੇ ਕਿਵੇਂ ਨਿਸ਼ਾਨੀ ਲਾਵਾਂਗੇ। ਆ ਵੇਖੋ, ਇੱਥੋਂ ਆਪਾਂ ਸੀਨ ਤੋਂ ਇਹ ਆ ਵੇਖੋ ਇੱਧਰ ਘੁਮਾ ਕੇ ਇੰਚੀ ਟੇਪ ਤੇ ਆਪਾਂ ਇਹ ਆ ਗਿਆ ਜੀ ਸਾਢੇ ਨੌ, ਠੀਕ ਹੈ ਜੀ, ਸਾਢੇ ਨੌ ਆ ਗਿਆ। ਹੁਣ ਕੀ ਕਰਨਾ, ਆ ਆਪਾਂ ਕੋ ਬਾਜੂ ਆ, ਆ ਬਾਜੂ ਆ, ਇਹਦਾ ਆਪਾਂ ਪਹਿਲੋਂ ਆਪਾਂ ਫਰੰਟ ਤੇ ਨਿਸ਼ਾਨੀ ਲਾ ਲਾਂਗੇ ਮੋਹਰੀ ਦੀ। ਮੋਹਰੀ ਦੀ ਆਪਾਂ ਨਿਸ਼ਾਨੀ ਲਾ ਲੈਣੀ ਆ। ਵੇਖੋ, ਮੋਹਰੀ ਆਪਾਂ ਰੱਖਾਂਗੇ ਪੌਣੇ ਛੇ, ਪੌਣੇ ਛੇ ਆਪਣੀ ਹੈਗੀ ਆ ਮੋਹਰੀ ਜੀ। ਮੋਹਰੀ ਰੱਖ ਕੇ ਆ ਵੇਖੋ, ਉਹ ਆਪਣਾ ਨੌ ਸੀ, ਇਹ ਆਪਾਂ ਅੱਧੀ ਇੰਚ ਘਟਾ ਕੇ ਰੱਖਾਂਗੇ ਮੋਢਾ। ਆ ਵੇਖੋ, ਅੱਧੀ ਇੰਚ ਆਪਾਂ ਅੱਧੀ ਇੰਚ ਸਾਢੇ ਨੌ ਹੀ, ਇਹ ਆਪਾਂ ਰੱਖਾਂਗੇ ਜੀ ਨੌ, ਇਹ ਆਪਾਂ ਨੌ ਰੱਖਾਂਗੇ, ਠੀਕ ਹੈ ਜੀ, ਨੌ ਰੱਖਾਂਗੇ। ਆਪਾਂ ਇਹਦੇ ਨਾਲ ਮੋਢੇ ਦੇ ਸੀਣ ਮਿਲਾ ਲਾਂਗੇ, ਠੀਕ ਹੈ ਜੀ। ਆਹ ਵੇਖੋ, ਆਹ ਚੀਜ਼ ਤੋਂ ਥੋੜ੍ਹਾ ਜਿਹਾ ਆਪਾਂ ਉੱਪਰ ਰੱਖਾਂਗੇ, ਕਿਉਂ ਇੱਥੋਂ ਫਿਟਿੰਗ ਆ ਜਾਂਦੀ ਬਾਂਹ ਦੀ। ਇਹ ਆ ਵੇਖੋ, ਦੂਜੀ ਬਾਂਹ ਦੀ ਵੀ ਆਪਾਂ ਸੀਣ ਲਾ ਕੇ ਤੁਹਾਨੂੰ ਦੱਸਦੇ ਹਾਂ।